ਜਦੋਂ ਅਸੀਂ ਸਰਫ ਬਣਾ ਰਹੇ ਹਾਂ ਤਾਂ ਕੈਮੀਕਲਸ ਮਿਕਸ ਕਰ ਰਹੇ ਹਾਂ, ਅਤੇ ਉਹ ਸਾਡੇ ਟੀਚਰ ਨੇ ਸਾਨੂੰ ਸਾਵਧਾਨ ਕੀਤਾ ਸੀ ਕਿ ਇਹਦੀ ਇੱਕ ਵੀ ਬੂੰਦ ਤੁਹਾਡੇ ਹੱਥ 'ਤੇ ਨਹੀਂ ਪੈਣੀ ਚਾਹੀਦੀ, ਤੁਹਾਡੀ ਬਾਡੀ 'ਤੇ ਨਹੀਂ ਪੈਣੀ ਚਾਹੀਦੀ, ਕਿਉਂਕਿ ਅਗਰ ਤੁਹਾਡੀ ਇੱਥੇ ਤਲੀ 'ਤੇ ਇੱਕ ਬੂੰਦ ਪੈ ਗਈ ਤਾਂ ਇੱਥੋਂ ਨਿਕਲੇਗੀ।
ਜੀ। ਜੀ।
ਇਹ ਇਹੋ ਜਿਹਾ ਕੈਮੀਕਲ ਹੈ, ਇੰਨਾ ਖਤਰਨਾਕ। ਅਤੇ ਉਹ ਸਾਰੇ ਕੈਮੀਕਲ ਮਿਕਸ ਕਰਕੇ ਤਾਂ ਸਾਡੇ ਟੀਚਰ ਨੇ ਕਿਹਾ ਕਿ ਤੁਸੀਂ ਹੁਣ ਨਾ ਇਹਨੂੰ ਘੁਮਾਉਣਾ ਹੈ, ਮਿਕਸ ਕਰਨਾ ਹੈ ਸਾਰੇ ਕੈਮੀਕਲਸ ਨੂੰ, ਅਤੇ ਮਿਕਸ ਕਰੋ। ਅਤੇ ਮੈਂ ਇੱਕ ਪਲਾਸਟਿਕ, ਬੜੀ ਸਟਰੋਂਗ ਜਿਹੀ ਇੱਕ ਪਲਾਸਟਿਕ ਦਾ ਰੋਡ ਸੀ, ਅਤੇ ਮੈਂ ਫੜ ਕੇ ਨਾ ਮੈਂ ਉਹ ਘੁਮਾ ਤਾ, ਔਰ ਜਿਸ ਤਰ੍ਹਾਂ ਹੀ ਘੁਮਾਇਆ ਉਹ ਮੈਲਟ ਹੋ ਗਿਆ।
ਜੀ।
ਅਤੇ ਉਹ ਫਟਾਫਟ ਕੱਢਿਆ ਬਾਹਰ ਅਤੇ ਉਹਨਾਂ ਨੇ ਦੱਸਿਆ ਕਿ ਨਹੀਂ, ਲੱਕੜੀ ਹੀ ਯੂਜ਼ ਕਰਨੀ, ਹੋਰ ਕੁਛ ਨਹੀਂ ਯੂਜ਼ ਕਰਨਾ। ਫਿਰ ਉਹ ਕੀਤਾ। ਔਰ ਫਿਰ ਜਦੋਂ ਮੈਂ ਆਪਣੇ ਟੀਚਰ ਨੂੰ ਪੁੱਛਿਆ, ਮੈਂ ਕਿਹਾ ਸਰ, ਇੰਨੇ ਜਿਹੜੇ ਖਤਰਨਾਕ ਕੈਮੀਕਲ ਹੈ, ਇਹਦਾ ਸਾਡੇ ਸਰੀਰ 'ਤੇ ਨਹੀਂ ਅਸਰ ਹੁੰਦਾ ਹੋਏਗਾ?
ਜੀ।
ਤਾਂ ਕਹਿੰਦੇ ਕਿ ਹਾਂ, ਬਿਲਕੁਲ ਹੋਏਗਾ, ਕਿਉਂਕਿ ਸ਼ਰੀ ਕੱਪੜੇ 'ਚੋਂ ਨਹੀਂ ਨਿਕਲਦੀ ਸਰਫ। ਤੁਸੀਂ ਦੇਖ ਲਓ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਦੋਂ ਤੁਸੀਂ ਸਰਫ ਦੇ ਵਿੱਚ ਕੱਪੜੇ ਧੋਂਦੇ ਹੋ ਤਾਂ ਕਿੰਨਾ ਕਿੰਨਾ ਅਥਾਹ ਪਾਣੀ ਵਰਤਦੇ ਹੋ, ਔਰ ਫਿਰ ਉਹ ਸਾਰਾ ਕੈਮੀਕਲ, ਉਹ ਇੰਨਾ ਖਤਰਨਾਕ ਕੈਮੀਕਲ ਹੈ, ਉਹ ਸਾਰਾ ਜ਼ਮੀਨ 'ਚ ਹੀ ਜਾ ਰਿਹਾ।
ਜੀ। ਬਿਲਕੁਲ।
ਜਿਹੜਾ ਧੁੱਪ ਰਹੀ ਹੈ, ਸਾਰੇ ਜ਼ਮੀਨ 'ਚੋਂ ਕੈਮੀਕਲ ਜਾ ਰਿਹਾ, ਤਾਂ ਜ਼ਮੀਨ ਨੂੰ ਵੀ ਖਰਾਬ ਕਰ ਰਿਹਾ।
ਓਕੇ। ਜੀ।
ਫਿਰ ਉਸ ਤੋਂ ਬਾਅਦ ਜਿਹੜਾ ਕੱਪੜੇ 'ਚ ਰਹਿ ਗਿਆ, ਉਹ ਸਾਡੇ ਰੋਮ ਛਿਦਰਾਂ ਦੇ ਰਾਹੀਂ ਸਾਡੇ ਸਰੀਰ 'ਚ ਜਾਂਦਾ ਹੈ ਕੈਮੀਕਲ।
ਜੀ।
ਫਿਰ ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਕਰਦੇ ਹੋ? ਅਤੇ ਉਹਨਾਂ ਨੇ ਕਿਹਾ ਕਿ ਮੈਂ ਬਿਲਕੁਲ ਘੱਟ ਤੋਂ ਘੱਟ ਕੈਮੀਕਲ ਪਾ ਕੇ ਕਿਸ ਤਰ੍ਹਾਂ ਉਹ ਸਰਫ ਬਣਾਈ ਜਾ ਸਕਦੀ, ਉਸ ਤਰੀਕੇ ਦੀ ਬਣਾ ਕੇ ਮੈਂ ਆਪਣੇ ਘਰਦਿਆਂ ਨੂੰ ਦਿੰਦਾ, ਜਿਹਦੇ 'ਚ ਕਿ ਕੈਮੀਕਲ ਬਿਲਕੁਲ ਨਾ ਹੋਏ।
ਜੀ। ਜੀ, ਉਹ ਤੁਹਾਨੂੰ ਪਤਾ ਦੀਦੀ, ਅ, ਦੱਸ ਸਕਦੇ ਹੋ ਵੀ ਕਿੱਦਾਂ ਬਣਦੀ ਹੈ?
ਇੱਕਦਮ। ਹਾਂਜੀ। ਉਹਦੇ 'ਚ ਅਲੱਗ ਅਲੱਗ ਤਰ੍ਹਾਂ ਦੇ ਕੈਮੀਕਲਸ ਹੈ। ਮਤਲਬ ਇੱਕ ਕੈਮੀਕਲ ਹੈ ਜਿਹੜਾ ਸਫਾਈ ਵਾਸਤੇ ਵਰਤਿਆ ਜਾਂਦਾ ਹੈ, ਝੱਗ ਵਾਲਾ ਵੱਖਰਾ ਕੈਮੀਕਲ ਹੁੰਦਾ, ਸਫਾਈ ਵਾਲਾ ਵੱਖਰਾ ਕੈਮੀਕਲ ਹੁੰਦਾ ਹੈ। ਤਾਂ ਚਾਰ ਪੰਜ ਤਰ੍ਹਾਂ ਦੇ ਕੈਮੀਕਲ, ਹੁਣ ਮੈਨੂੰ ਯਾਦ ਨਹੀਂ, ਕਾਫੀ ਪੁਰਾਣੀ ਗੱਲ ਹੈ, ਦੋ ਹਜ਼ਾਰ ਸਤਾਰਾਂ ਦੀ ਗੱਲ ਹੈ।
ਹਮ, ਫਿਰ ਤੁਸੀਂ ਤੁਸੀਂ ਵਾਸ਼ ਵਗੈਰਾ ਜਿਵੇਂ ਕੱਪੜੇ ਕਰਦੇ ਹੋ?
ਰੀਠਿਆਂ ਦੇ ਨਾਲ।
ਓਕੇ।
ਇੱਥੇ ਵੀ ਮੈਂ ਤੁਹਾਨੂੰ ਦਿਖਾ ਵੀ ਦਊਂਗੀ।
ਚਲੋ ਦੇਖਾਂਗੇ ਆਪਾਂ।
ਹਾਂਜੀ, ਰੀਠਿਆਂ ਦੇ ਨਾਲ ਅਸੀਂ ਕੱਪੜੇ ਧੋਂਦੇ ਹਾਂ ਅਤੇ ਉਹਦਾ ਜਿਹੜਾ ਪਾਣੀ ਹੈ ਉਹ ਗੜੀ ਫਸਲਾਂ ਨੂੰ ਜਾ ਰਿਹਾ, ਕੋਈ ਦਿੱਕਤ ਨਹੀਂ ਹੈ।
ਜੀ।
ਮੈਂ ਤਾਂ ਵਾਸ਼ਿੰਗ ਮਸ਼ੀਨ 'ਚ ਵੀ ਧੋਂਦੀ ਹਾਂ ਕੱਪੜੇ ਰੀਠਿਆਂ ਦੇ ਨਾਲ ਹੀ, ਅਤੇ ਹੱਥ ਨਾਲ ਵੀ ਧੁੱਪ ਸਕਦੇ ਆ, ਬਹੁਤ ਵਧੀਆ ਹੁੰਦੇ ਆ।
ਕੋਈ ਦਿੱਕਤ ਨਹੀਂ। ਓਕੇ ਓਕੇ। ਓਕੇ ਓਕੇ।
ਔਰ
ਮਤਲਬ ਕਿ ਤੁਸੀਂ ਸਰਫ ਯੂਜ ਹੀ ਨਹੀਂ ਕਰਦੇ ਬਿਲਕੁਲ?
ਨਹੀਂ, ਬਹੁਤ ਘੱਟ, ਰੇਅਰ ਕਿਤੇ ਅਗਰ ਲੱਗੇ ਕਿ ਮਰ ਮੈਂ ਅਵੋਇਡ ਹੀ ਕਰਨੀ, ਮੈਂ ਜ਼ਿਆਦਾਤਰ ਅਵੋਇਡ ਕਰਨੀ ਹੈ।
ਓਕੇ ਓਕੇ। ਜੀ। ਜੀ।
ਅਗਰ ਮੈਨੂੰ ਲੋੜ ਪਏ ਵੀ ਤਾਂ ਮੈਂ ਦੇਸੀ ਸਾਬਣ ਥੋੜ੍ਹਾ ਬਹੁਤ ਯੂਜ਼ ਕਰ ਲੂੰਗੀ, ਅਦਰਵਾਈਜ਼ ਮੈਂ ਇਹੋ ਹੀ ਕਰਨੀ ਹੈ।
ਜੀ ਜੀ।
ਤੋ ਇਹਨੂੰ ਕਾਫੀ ਸਾਲ ਹੋ ਚੁੱਕੇ ਜਦੋਂ ਤੋਂ ਇਹ ਸਾਰੀਆਂ ਚੀਜ਼ਾਂ ਸਮਝ ਆਉਣੀਆਂ, ਹੌਲੀ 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 ਇੱਕ ਇੱਕ ਚੀਜ਼ ਸਮਝ ਆਈ ਗਈ ਕਿ ਹਾਂ, ਇਹ ਚੀਜ਼ ਸਾਡੇ ਖੁਦ ਵਾਸਤੇ ਵੀ ਨਹੀਂ ਚੰਗਾ, ਸਾਡੇ ਸਰੀਰ ਵਾਸਤੇ ਵੀ ਨਹੀਂ ਚੰਗੀ ਔਰ ਇਨਵਾਇਰਮੈਂਟ ਵਾਸਤੇ ਵੀ ਨਹੀਂ ਚੰਗੀ, ਕਿਉਂਕਿ ਉਹ ਸਾਰਾ ਕੈਮੀਕਲ ਸਾਡੀ ਜ਼ਮੀਨ ਦੇ ਅੰਦਰ ਹੀ ਜਾ ਰਿਹਾ।
ਬਿਲਕੁਲ ਬਿਲਕੁਲ। ਜੀ।